Punjab_Land ਦੇਖ ਰਹੇ ਸਾਰੇ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਆਪਣੇ ਨਾਲ ਜੋ ਗੈਸਟ ਨੇ, ਉਹ ਕਵੀਸ਼ਰੀ ਦੇ ਬਨ ਇੰਟਰਨੈਸ਼ਨਲ ਗੋਲਡ ਮੈਡਲਿਸਟ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਕਵੀਸ਼ਰ ਭਾਈ ਅੰਗਰੇਜ਼ ਸਿੰਘ ਜੀ ਦੁਬਲੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੇ ਬਿਜ਼ੀ ਰੁਝੇਵਿਆਂ ਚੋਂ ਟਾਈਮ ਕੱਢਿਆ ਤੇ ਇੰਗਲੈਂਡ ਦੀ ਧਰਤੀ ਤੇ ਤੁਸੀਂ ਹੁਣ ਇਸ ਸਮੇਂ ਜੋ, ਤੇ ਬਹੁਤ ਹੀ ਖੁਸ਼ੀ ਹੋਈ ਤੁਹਾਨੂੰ ਦੇਖ ਕੇ। ਤੇ ਅਸੀਂ ਜੀ ਜਿਸ ਤਰ੍ਹਾਂ ਸਾਡਾ ਮੇਨ ਮਕਸਦ ਹੁੰਦਾ ਕਿ ਪੰਜਾਬ ਦੀ ਗੱਲ ਕੀਤੀ ਜਾਵੇ punjabland ਚੈਨਲ ਤੋਂ, ਤੇ ਪੰਜਾਬ ਦੇ ਉਸ ਬੰਦਿਆਂ ਨੂੰ ਸਾਡੇ ਚੈਨਲ ਤੇ ਲਿਆਂਦਾ ਜਾਵੇ ਵੀ ਜਿਨ੍ਹਾਂ ਦੀ ਪੰਜਾਬ ਨੂੰ, ਸਮਾਜ ਨੂੰ ਕੋਈ ਦੇਣ ਵਾ। ਤੇ ਅਸੀਂ ਜਿੱਦਾਂ ਤੁਹਾਡੀ ਲਾਈਫ ਬਾਰੇ, ਕਵੀਸ਼ਰੀ ਬਾਰੇ, ਪੰਜਾਬ ਵਿੱਚ ਜੋ ਧਾਰਮਿਕ ਪ੍ਰਚਾਰ ਹੋ ਰਿਹਾ, ਉਸ ਬਾਰੇ ਗੱਲ ਕਰਾਂਗੇ ਅੱਜ। ਸਭ ਤੋਂ ਪਹਿਲਾਂ ਅਸੀਂ ਤੁਹਾਡੀ ਜੀਵਨ ਬਚਪਨ ਬਾਰੇ ਜਾਣਨਾ ਚਾਹਾਂਗੇ ਵੀ ਕਿੱਥੋਂ ਤੁਸੀਂ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ ਜੀ?
ਸਭ ਤੋਂ ਪਹਿਲਾਂ ਤਾਂ ਮੈਂ punjabland ਵਾਲੇ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਦਲਜੀਤ ਜੀ ਪੁੱਛ ਰਹੇ ਜੇ ਕਵੀਸ਼ਰੀ ਬਾਰੇ, ਵੀ ਆਪਾਂ ਸ਼ੁਰੂ ਕਦੋਂ ਕੀਤੀ, ਹੈ ਨਾ?
ਹਾਂ ਹਾਂ।
ਆਪਾਂ ਕਵੀਸ਼ਰੀ ਜਿਹੜੀ ਹੈ, ਇਹ ਗਾਉਣ ਦਾ ਜਿਹੜਾ ਸ਼ੌਕ ਹੈ, ਜਦੋਂ ਸਕੂਲ ਪੜ੍ਹਦੇ ਸੀ ਆਪਾਂ ਪਿੰਡ ਦੁੱਬਲੀ।
ਅੱਛਾ, ਤੁਸੀਂ ਪਿੰਡ ਦੁੱਬਲੀ, ਪੱਟੀ ਤਹਿਸੀਲ, ਤਰਨਤਾਰਨ ਜ਼ਿਲ੍ਹਾ।
ਹਾਂਜੀ, ਹਾਂਜੀ। ਜਦੋਂ ਆਪਾਂ ਪਿੰਡ ਪੜ੍ਹਦੇ ਹੁੰਦੇ ਸੀ, ਉੱਥੇ ਸਾਨੂੰ ਜਿੱਦਾਂ ਸਾਡੇ ਟੀਚਰ ਸੀ ਸਰਦਾਰ ਦਰਬਾਰਾ ਸਿੰਘ ਜੀ, ਜਿਹੜੇ ਡਰਾਇੰਗ ਟੀਚਰ ਸਨ।
ਠੀਕ ਹੈ ਜੀ।
ਇੱਕ ਸਨ ਸਰਦਾਰ ਸੁਰਜੀਤ ਸਿੰਘ ਜੀ ਧਾਮੀ ਸਾਹਿਬ, ਜਿਹੜੇ ਸਾਨੂੰ ਪੰਜਾਬੀ ਪੜ੍ਹਾਉਂਦੇ ਸੀ।
ਠੀਕ ਹੈ। ਠੀਕ ਹੈ ਜੀ।
ਉਹਨਾਂ ਨੇ ਸਾਨੂੰ ਇੱਧਰ ਮਤਲਬ ਪ੍ਰੇਰਿਤ ਕੀਤਾ।
ਠੀਕ ਹੈ ਜੀ।
ਕਹਿੰਦੇ ਜਿੱਦਾਂ ਉਹਨਾਂ ਆਪਣੇ, ਤੁਹਾਨੂੰ ਪਤਾ ਪੁਰਾਣੇ ਸਕੂਲ ਪਹਿਲਾਂ ਨਾ ਬਾਲ ਸਭਾ ਲੱਗਦੀ ਹੁੰਦੀ ਸ਼ਨੀਵਾਰ।
ਹਾਂਜੀ, ਹਾਂਜੀ, ਲੱਗਦੀ ਸੀ, ਚੇਤਾ ਜੀ।
ਬਾਲ ਸਭਾ ਦੇ ਵਿੱਚ ਆਪਾਂ ਕਵਿਤਾ ਬੋਲਦੇ ਹੁੰਦੇ।
ਹਾਂਜੀ।
ਤੇ ਸਾਡੇ ਟੀਚਰ ਜਿਹੜੇ ਸੁਰਜੀਤ ਸਿੰਘ ਧਾਮੀ ਸਾਹਿਬ, ਸਰਦਾਰ ਦਰਬਾਰਾ ਸਿੰਘ ਜੀ, ਉਹਨਾਂ ਨੇ ਸਾਨੂੰ ਮਤਲਬ ਜਿੱਦਾਂ ਕਲਾਸ ਵਿੱਚੋਂ ਉਹਨਾਂ ਨੂੰ ਪਤਾ ਸੀ ਵੀ ਇਹ ਮੁੰਡੇ ਏਦਾਂ ਗਾ ਲੈਂਦੇ, ਹਨਾ।
ਹਾਂਜੀ। ਠੀਕ ਹੈ।
ਉਹਨਾਂ ਨੇ ਸਾਡੇ ਤੋਂ ਸ਼ਨੀਵਾਰ ਦੇ ਸ਼ਨੀਵਾਰ ਜਿੱਦਾਂ ਕਵਿਤਾ ਸੁਣਨੀ ਆ ਸਕੂਲ ਵਿੱਚ। ਉਹ ਅਸੀਂ ਫਿਰ ਬੋਲਦੇ ਰਹੇ ਉਦੋਂ ਕਵਿਤਾ।
ਠੀਕ ਹੈ ਜੀ।
ਤੇ ਜਿੱਦਾਂ ਉਹ ਕਵਿਤਾ ਬੋਲਦੇ ਬੋਲਦੇ ਫਿਰ ਅਸੀਂ ਇੱਧਰ ਕਵੀਸ਼ਰੀ ਲਾਈਨ ਵਾਲੇ ਬੰਨੇ ਆ ਗਏ।
ਹਾਂਜੀ।
ਤੇ ਸਾਡੇ ਆਪਣੇ ਉੱਧਰ ਪੁਰਾਣੇ ਬੜੇ ਕਵੀਸ਼ਰ ਜਿਨ੍ਹਾਂ ਦੇ ਬਹੁਤ ਜ਼ਿਆਦਾ ਸ਼ਾਗਿਰਦ ਆ, ਤੇ ਪੰਡਤ ਮੋਹਨ ਸਿੰਘ ਜੀ ਘਰਿਆਲਾ ਸਾਹਿਬ।
ਠੀਕ ਹੈ ਜੀ।
ਉਹਨਾਂ ਤੋਂ ਯਾਨੀ ਕਿ ਸਾਡੇ ਉਸਤਾਦ ਉਹ ਸੀ।
Okay, okay.
ਜਿੱਦਾਂ ਉਹਨਾਂ ਦੇ ਗਿਆਨੀ ਬਲਦੇਵ ਸਿੰਘ ਬੈਂਕਾ ਸਾਹਿਬ, ਜਿਹੜੇ ਬੜੇ ਵੱਡੇ ਕਵੀਸ਼ਰ ਨੇ, ਉਹ ਯਾਨੀ ਕਿ ਉਹਨਾਂ ਨਾਲ ਮੈਂ ਤਕਰੀਬਨ ਤੇ 20-22 ਸਾਲ ਉਹਨਾਂ ਨਾਲ ਸੇਵਾ ਕੀਤੀ ਕਵੀਸ਼ਰੀ ਦੀ।
ਹਾਂਜੀ, ਹਾਂਜੀ। ਵਾਹ ਜੀ ਵਾਹ।
ਹਾਂ, ਉਹਨਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਿਆ।
ਠੀਕ ਹੈ ਜੀ।
ਉਹਨਾਂ ਸਾਨੂੰ ਗਾਉਣ ਦੀ ਜਾਚ ਸਿਖਾਈ, ਅੱਖਰ ਕਿੱਦਾਂ ਬੋਲਣੇ ਆ, ਹਨਾ। ਤੇ ਜਿਹੜੇ ਪੰਡਤ ਮੋਹਨ ਸਿੰਘ ਜੀ ਘਰਿਆਲਾ ਸਨ, ਉਹ ਮੈਨੂੰ ਉਹਨਾਂ ਨੇ ਘਰੋਂ ਜਾ ਕੇ ਜਿੱਦਾਂ ਲਿਆ ਵਾ।
ਠੀਕ ਹੈ ਜੀ।
ਇੱਕ ਸਾਡੇ ਪਿੰਡ ਦਾ ਵੀਰ ਹੈ ਕਵੀਸ਼ਰ ਜਸਬੀਰ ਸਿੰਘ।
ਠੀਕ ਹੈ, ਪਿੰਡ ਦੁਬਲੀ ਤੋਂ।
ਦੁਬਲੀ ਤੋਂ, ਹਾਂਜੀ।
ਠੀਕ ਹੈ ਜੀ।
ਉਹਨਾਂ ਨੂੰ ਪੰਡਤ ਜੀ ਹੁਣੀ ਸਾਡੇ ਲਾਗੇ ਆਪਣੇ ਪੈਂਦਾ ਪਿੰਡ ਸ਼ਹੀਦ। ਓਕੇ। ਉੱਥੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜੋੜ ਮੇਲਾ ਬੜਾ ਵੱਡਾ ਮਨਾਉਂਦੇ ਆ।
ਹਾਂਜੀ, ਗੁਰਦੁਆਰਾ ਕਾਫੀ ਤਕੜਾ।
ਹਾਂਜੀ, ਉੱਥੇ ਪੰਡਤ ਜੀ ਹੁਣੀ ਆਏ ਸੀ ਜੋੜ ਮੇਲੇ ਤੇ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਨਾ, ਨਗਰ ਬੂਹ ਆ, ਬੂਹ।
ਬੂਹ, ਹਾਂਜੀ, ਹਰੀਕੇ ਲਾਗੇ।
ਹਰੀਕੇ ਲਾਗੇ। ਉੱਥੇ ਇੱਕ ਵਾਰ ਸਾਨੂੰ ਕਵੀਸ਼ਰੀ ਗਾਉਂਦਿਆਂ ਨੂੰ ਮੈਨੂੰ ਤੇ ਜਸਬੀਰ ਸਿੰਘ ਨੂੰ ਵੇਖਿਆ ਹੈ।
ਠੀਕ ਹੈ ਜੀ।
ਤੇ ਉਹ ਪੰਡਤ ਜੀ ਹੁਣੀ ਉੱਥੇ ਉਹਨੂੰ ਜਸਬੀਰ ਸਿੰਘ ਨੂੰ ਕਹਿਣ ਲੱਗੇ ਸ਼ਹੀਦੀ ਮੇਲੇ ਤੇ ਕਿ ਤੇਰੇ ਨਾਲ ਇੱਕ ਹੋਰ ਮੁੰਡਾ ਹੁੰਦਾ ਸੀ, ਇਹ ਉਹ ਕਿੱਥੇ ਆ?
ਅੱਛਾ।
ਉਹ ਜਸਬੀਰ ਸਿੰਘ ਕਹਿਣ ਲੱਗਾ, ਜੀ ਉਹ ਪੰਡਤ ਜੀ ਉਹ ਘਰ ਹੀ ਹੁੰਦਾ, ਉਹਨੇ ਨਾ ਮਤਲਬ ਜਿੱਦਾਂ ਕਵੀਸ਼ਰੀ ਲਾਈਨ ਚੋਂ ਹਟ ਗਿਆ ਵਾ। ਅੱਛਾ। ਛੱਡ ਦਿੱਤੀ। ਤੇ ਪੰਡਤ ਜੀ ਹੁਣੀ ਕਹਿੰਦੇ, ਨਹੀਂ, ਉਹਨੂੰ ਆਪਾਂ ਮਿਲੀਏ। ਇਹ ਨਾ ਮੇਰੇ ਕੋਲ ਫਿਰ ਆ ਗਏ ਘਰੇ।
ਠੀਕ ਆ।
ਮੈਨੂੰ ਪੰਡਤ ਜੀ ਹੁਣਾਂ ਨੇ ਆਣ ਕੇ ਕਿਹਾ ਵੀ ਤੁਹਾਨੂੰ ਮੈਂ ਸੁਣਿਆ ਸੀ।
ਹਾਂ ਹਾਂ।
ਤੇ ਮਤਲਬ ਕਹਿੰਦੇ ਵੀ ਮੇਰੇ ਨਾਲ ਤੁਸੀਂ ਕਵੀਸ਼ਰੀ ਕਰੋ ਹੁਣ।
ਅੱਛਾ।
ਮੈਂ ਕਿਹਾ, ਪੰਡਤ ਜੀ, ਮੈਂ ਤਾਂ ਹੁਣ ਛੱਡਤਾ ਕੰਮ, ਹਨਾ। ਉਹਨਾਂ ਨੇ ਮੈਨੂੰ ਨਾ ਮਤਲਬ ਕਹਿ ਕੁਹਾ ਕੇ ਤੇ ਕਹਿੰਦੇ, ਨਹੀਂ, ਤੁਸੀਂ ਸ਼ੁਰੂ ਕਰੋ ਦੁਬਾਰਾ।
ਅੱਛਾ।
ਫਿਰ ਪੰਡਤ ਜੀ ਹੁਣੀ ਸਾਡੇ ਕੋਲ ਰਹਿੰਦੇ ਰਹੇ ਪਿੰਡ ਉੱਥੇ ਦੁਬਲੀ।
ਠੀਕ ਹੈ ਜੀ।
ਤੇ ਉਹਨਾਂ ਨੇ ਸਾਨੂੰ ਦੋਵਾਂ ਨੂੰ, ਮੈਨੂੰ ਤੇ ਜਸਬੀਰ ਸਿੰਘ ਨੂੰ ਸ਼ੁਰੂਆਤ ਕਰਾ ਤੀ।
ਅੱਛਾ।
ਹਾਂ, ਫਿਰ ਅਸੀਂ ਜਿੱਦਾਂ ਸ਼ੁਰੂ ਕਰ ਲਿਆ ਫਿਰ ਦੁਬਾਰਾ ਕਵੀਸ਼ਰੀ ਦਾ।
ਠੀਕ ਹੈ ਜੀ।
ਫਿਰ ਚੱਲਦੇ ਚੱਲਦੇ ਜਿੱਦਾਂ 2001 ਤੋਂ ਲੈ ਕੇ ਤੇ 2002, 3 ਕੁ ਵਜੇ, 3 ਕੁ ਤੱਕ, 2003 ਕੁ ਤੱਕ।
ਹਾਂ, 3 ਸਾਲ।
ਨਾਲ ਹੀ ਪੰਡਤ ਜੀ ਨਾਲ ਤੇ ਨਾਲ ਹੀ ਗਿਆਨੀ ਬਲਦੇਵ ਸਿੰਘ ਜੀ ਬੈਂਕਾ ਸਾਹਿਬ।
ਠੀਕ ਹੈ ਜੀ।
ਉਹਨਾਂ ਨਾਲ ਮੈਂ ਸੇਵਾ ਕਰਦਾ ਰਿਹਾ। ਫਿਰ ਜਿੱਦਾਂ ਪੰਡਤ ਜੀ ਥੋੜੇ ਬਿਰਧ ਸੀ।
ਠੀਕ ਹੈ ਜੀ।
ਉਹ ਚੜ੍ਹਾਈ ਕਰ ਗਏ।
ਓਹੋ।
ਫਿਰ ਮੈਨੂੰ ਨਾ ਬੈਂਕਾ ਸਾਹਿਬ ਹੋਣਾਂ ਨੇ ਆਪਣੇ ਨਾਲ ਪੱਕਾ ਰੱਖ ਲਿਆ।
ਠੀਕ ਹੈ ਜੀ।
ਫਿਰ 2003 ਦੇ ਵਿੱਚ ਮੈਨੂੰ ਬੈਂਕਾ ਸਾਹਿਬ ਹੋਣਾਂ ਨੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਨਾਲ ਡਿਊਟੀ ਤੇ।
ਠੀਕ ਹੈ ਜੀ।
ਹਾਂ।
ਤੁਸੀਂ ਨਾਲ ਮਤਲਬ ਕਿ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ ਵੀ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ।
ਉਹਨਾਂ ਨੇ ਮੈਨੂੰ ਭਰਤੀ ਕਰਵਾ ਲਿਆ।
ਓਕੇ।
ਫਿਰ 2003 ਤੋਂ ਲੈ ਕੇ 2022 ਤੱਕ ਮੈਂ ਬੈਂਕਾ ਸਾਹਿਬ ਹੋਣਾਂ ਨਾਲ ਸਾਥ ਨਿਭਾਇਆ, ਹਾਂਜੀ।
ਠੀਕ ਹੈ ਜੀ। ਵਾਹ ਜੀ ਵਾਹ।
ਤੇ ਇਸ ਟਾਈਮ ਮੇਰਾ ਜਥਾ ਜਿਹੜਾ ਵਾ, ਮੈਂ ਧਰਮ ਪ੍ਰਚਾਰ ਕਮੇਟੀ ਵਿੱਚ ਵੀ ਡਿਊਟੀ ਕਰਦਾ।
ਠੀਕ ਹੈ ਜੀ।
ਤੇ ਹੁਣ ਜਿਹੜੇ ਆਪਣੇ ਵੀਰ ਮਨਜੀਤ ਸਿੰਘ ਜੀ ਸੋਹੀ ਸਾਹਿਬ।
ਹਾਂਜੀ, ਕਾਫੀ ਵੱਡਾ ਨਾਮ
ਹਾਂ, ਬੜਾ ਵੱਡਾ ਨਾਮ ਹੈ ਜੀ। ਉਹਨਾਂ ਦੇ ਜਿਹੜੇ ਨਗਮੇ ਆ, ਬਹੁਤ ਇਹ ਨੌਜਵਾਨ ਜਿਹੜੇ ਵੀਰ, ਨੌਜਵਾਨ ਪੀੜ੍ਹੀ ਆ।
ਹਾਂਜੀ, ਆਪਾਂ ਉਹਨਾਂ ਦਾ ਨਾਂ ਵੱਡਾ ਮਨਜੀਤ ਸਿੰਘ ਸੋਹੀ ਨੂੰ ਸਾਰੇ ਜਾਣਦੇ, ਉਹਨਾਂ ਨਗਮਾ ਤੁਸੀਂ ਮਾੜਾ ਜਿਹਾ ਦਰਸ਼ਕਾਂ ਨੂੰ ਸੁਣਾ ਕੇ ਜੇ
ਹਾਂਜੀ। ਹਾਂ, ਉਹਨਾਂ ਦਾ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਛਾਇਆ ਤੀਰ ਵਾਲੇ ਬਾਬੇ ਦਾ ਟ੍ਰੈਂਡ ਰਾਣੀ।
ਮਾੜਾ ਗਾ ਕੇ ਹੋ ਜੇ।
ਠੀਕ ਹੈ।
ਤੇ ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਸ ਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਆ। ਕਈਆਂ ਵਾਸਤੇ ਉਹ ਮੌਤ ਦਾ ਦ੍ਰਿਸ਼ ਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਇਹ ਉਹਨਾਂ ਦੇ ਬਹੁਤ ਜ਼ਿਆਦਾ ਚੱਲ ਰਹੇ।
ਵਾਹ ਜੀ ਵਾਹ, ਬਹੁਤ ਚੱਲੇ ਇਹ ਤਾਂ, ਬਹੁਤ ਹਰੇਕ ਨੇ ਸੁਣਿਆ ਜਿੱਦਾਂ।
ਹਾਂਜੀ। ਤੇ ਉਹ ਭਾਈ ਮਨਜੀਤ ਸਿੰਘ ਹੁਣਾਂ ਨਾਲ ਅੱਜ ਕੱਲ੍ਹ ਮੈਂ ਹਾਂ, ਜਥੇ ਨਾਲ, ਉਹਨਾਂ ਨਾਲ ਮੈਂ ਜਿੱਦਾਂ ਇੰਗਲੈਂਡ ਹੁਣ ਦੋ ਵਾਰ ਆਈ
ਠੀਕ ਹੈ ਜੀ, ਉਹਨਾਂ ਦੇ ਜਥੇ ਨਾਲ। ਠੀਕ ਹੈ। ਤੇ ਅੱਛਾ, ਤੁਸੀਂ ਇੰਟਰਨੈਸ਼ਨਲ ਜਿੱਦਾਂ ਤੁਸੀਂ ਹੋਰ ਵੀ ਦੇਸ਼ਾਂ 'ਚ, ਕਿਹੜੇ ਕਿਹੜੇ ਦੇਸ਼ਾਂ 'ਚ ਗਏ?
ਅਸੀਂ ਕੈਨੇਡਾ ਵੀ ਗਏ ਹਾਂ ਜੀ।
ਅੱਛਾ, ਕੈਨੇਡਾ ਵੀ ਗਏ। ਹਾਂਜੀ। ਇੰਗਲੈਂਡ 'ਚ ਮੇਰੇ ਹਿਸਾਬ ਨਾਲ ਦੂਜੀ ਵਾਰ ਤੁਸੀਂ
ਦੂਜੀ ਵਾਰ, ਹਾਂਜੀ। ਕੈਨੇਡਾ ਅਸੀਂ ਗਏ ਸੀ 2019 'ਚ।
ਠੀਕ ਹੈ ਜੀ।
ਤੇ ਕੈਨੇਡਾ ਦੀਆਂ ਸੰਗਤਾਂ ਨੇ ਵੀ ਬਹੁਤ ਪਿਆਰ ਦਿੱਤਾ, ਹਾਂਜੀ।
ਠੀਕ ਹੈ ਜੀ।
ਤੇ ਜਿੱਦਾਂ ਮਤਲਬ ਹਰ ਇੱਕ ਥਾਂ ਜਿੱਥੇ ਵੀ ਜਾਈਦਾ ਤੇ ਸੰਗਤਾਂ ਬਹੁਤ ਪਿਆਰ ਕਰਦੀਆਂ।
ਤੁਹਾਨੂੰ ਏਦਾਂ ਬਦਲਾਅ ਲੱਗਦਾ ਵੀ ਇੰਡੀਆ ਦੇ ਵਿੱਚ ਤੇ ਬਾਹਰ ਦੇ ਸੰਗਤਾਂ 'ਚ ਕੋਈ ਤੁਹਾਨੂੰ ਬਦਲਾਅ ਲੱਗਦਾ ਸਿੱਖੀ ਪ੍ਰਤੀ?
ਹਾਂਜੀ, ਵੇਖੋ ਜਿੱਦਾਂ ਅਸੀਂ ਜਿੱਦਾਂ ਗਾ ਰਹੇ ਹਾਂ ਤੇ ਸੁਣ ਕੇ ਸੰਗਤਾਂ ਪ੍ਰਭਾਵਿਤ ਹੁੰਦੀਆਂ ਜੀ।
ਠੀਕ ਹੈ ਜੀ।
ਜਿੱਦਾਂ ਭਾਈ ਮਨਜੀਤ ਸਿੰਘ ਹੁਣੀ ਆ, ਹਾਂਜੀ। ਇਹਨਾਂ ਦੇ ਜਿਹੜੇ ਨਗਮੇ ਆ, ਇਹ ਕਾਫੀ ਸਾਨੂੰ ਵੀਰ ਮਿਲਦੇ ਆ, ਉਹ ਸੁਣ ਕੇ ਕਹਿੰਦੇ ਵੀ ਭਾਈ ਮਨਜੀਤ ਸਿੰਘ ਹੁਣਾਂ ਨੂੰ ਮਿਲਦੇ ਜਦੋਂ, ਕਹਿੰਦੇ ਵੀ ਵੀਰ ਜੀ, ਅਸੀਂ ਤੁਹਾਡਾ ਗੀਤ ਸੁਣਿਆ। ਅੱਛਾ। ਉਹਨਾਂ ਤੋਂ ਜਿੱਦਾਂ ਸਾਡੀ ਦਾੜ੍ਹੀ ਕਟਿੰਗ ਸੀ, ਕੇਸ ਕਤਲ ਕਰਾਏ ਸੀ, ਤੇ ਉਹ ਮਿਲਦੇ ਸਾਨੂੰ ਵੀਰ ਤੇ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਸੁਣਦੇ ਆ ਤੁਹਾਨੂੰ ਬਹੁਤ ਜ਼ਿਆਦਾ, ਤੇ ਸੁਣ ਕੇ ਤੁਹਾਡੇ ਤੋਂ ਅਸੀਂ ਪ੍ਰਭਾਵਿਤ ਹੋ ਗਏ ਤੇ ਅੱਜ ਦਮਾਲੇ ਸਜਾ ਰਹੇ ਵੀਰ।
ਦੇਖੋ ਜੀ, ਇੱਕ ਹਾਂਜੀ।
ਵਿਦੇਸ਼ਾਂ ਵਿੱਚ।
ਹਾਂਜੀ, ਜਿੱਦਾਂ ਆਪਾਂ ਕਹਿ ਦਿੰਦੇ ਨਾ, ਗਾਇਕੀ, ਸਿੰਗਿੰਗ ਦਾ ਪ੍ਰਭਾਵ ਪੈਂਦਾ ਵਾ, ਚੰਗਾ ਸੁਣਾਂਗੇ, ਚੰਗਾ ਪ੍ਰਭਾਵ ਪਊਗਾ। ਹੁਣ ਤੁਸੀਂ ਚੰਗੇ ਕੀਤਾ ਤੇ ਲੋਕਾਂ ਨੇ ਦਾੜ੍ਹੀ ਜਿੱਦਾਂ ਰੱਖ ਲਿਓ ਚੀਜ਼, ਜਿੱਦਾਂ ਉਹਨਾਂ ਦਾ ਸੀ ਗੋਲ ਦਮਾਲੇ, ਉਹ ਚੀਜ਼ਾਂ।
ਹਾਂਜੀ, ਹਾਂਜੀ,
ਹਾਂਜੀ, ਹਾਂਜੀ। ਨਹੀਂ, ਇਹ ਪ੍ਰਭਾਵ ਤਾਂ ਪੈਂਦਾ ਵਾ ਮਿਊਜ਼ਿਕ ਦਾ।
ਬਹੁਤ ਜ਼ਿਆਦਾ।
ਤੇ ਤੁਸੀਂ ਜਿਸ ਤਰ੍ਹਾਂ ਇੱਥੇ ਲੋਕਾਂ 'ਚ, ਇੰਗਲੈਂਡ ਦੇ, ਕੈਨੇਡਾ ਦੇ ਲੋਕਾਂ 'ਚ ਵੀ ਸ਼ਰਧਾ ਬਹੁਤ ਹੁੰਦੀ ਆ।
ਹਾਂਜੀ, ਹਾਂਜੀ।
ਹਾਂ, ਵੀ ਜਿੱਦਾਂ ਇਹਨਾਂ ਨੂੰ ਬੜਾ ਚਾਅ ਚੜ੍ਹਦਾ ਜਦੋਂ ਇੰਡੀਆ ਤੋਂ ਕੋਈ ਜਥਾ ਆਉਂਦਾ ਵਾ।
ਹਾਂ, ਬਹੁਤ।
ਕਿਉਂਕਿ ਜ਼ਿਆਦਾ ਇੰਡੀਆ ਤੋਂ ਇੱਥੇ ਇੰਨੇ ਹੈ ਨਹੀਂ ਜਿੱਦਾਂ ਕਵੀਸ਼ਰ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਜਦੋਂ ਅਸੀਂ ਆਉਂਦੇ ਆ ਤੇ ਬਹੁਤ ਮਤਲਬ ਪਿਆਰ ਕਰਦੇ ਵੀਰ ਸਾਰੇ।
ਠੀਕ ਹੈ ਜੀ।
ਜਿੱਦਾਂ ਫੋਟੋਆਂ ਖਿਚਾਉਂਦੇ ਆ ਤੇ ਬੜਾ ਉਹ ਪਿਆਰ ਕਰਦੇ ਆ ਵੀ ਸਾਡੇ ਭਰਾ ਏ ਸਾਡੇ।
ਠੀਕ ਹੈ ਜੀ।
ਤੇ ਧਾਰਮਿਕ ਗੀਤ ਗਾਉਂਦੇ ਆ ਹਨਾ।
ਧਾਰਮਿਕ।
ਤੇ ਜਿੱਦਾਂ ਕਵੀਸ਼ਰੀ ਗਾਉਂਦੇ ਅਸੀਂ, ਸਟੇਜ ਤੇ ਸਾਨੂੰ ਬਹੁਤ ਮਤਲਬ ਪਿਆਰ ਕਰਦੇ ਵੀਰ। ਜਿੱਦਾਂ ਅਸੀਂ ਸਟੇਜ ਤੋਂ ਦੀਵਾਨ ਲਾ ਕੇ ਵਾਪਸ ਜਾਂਦੇ ਆ, ਫਿਰ ਬਾਹਰ ਫੋਟੋਆਂ ਖਿਚਾਉਂਦੇ ਆ, ਬਹੁਤ ਪਿਆਰ ਕਰਦੇ ਆ। ਤੇ ਜਿੱਦਾਂ ਉਹਨਾਂ ਨੂੰ ਖੁਸ਼ੀ ਮਿਲਦੀ। ਹਾਂਜੀ, ਹਾਂਜੀ।
ਅੱਛਾ, ਜਿਸ ਤਰ੍ਹਾਂ ਭਾਈ ਸਾਹਿਬ ਜੀ ਕਿਹਾ ਜਾਂਦਾ ਵਾ ਵੀ ਸਿੱਖੀ ਦਾ ਨਾ ਕਈ ਬੜੇ ਲੋਕ ਕਿੰਤੂ ਪਰੰਤੂ ਕਰਦੇ ਆ।
ਹਾਂਜੀ, ਹਾਂਜੀ।
ਅਸੀਂ ਕਹਿ ਨਹੀਂ ਰਹੇ, ਅਸੀਂ ਜਸਟ ਲੋਕਾਂ ਦੀ ਵੀ ਕਹਿੰਦੇ ਜਿਹੜੇ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ, ਸ਼੍ਰੋਮਣੀ ਕਮੇਟੀ ਨਹੀਂ ਕਰਦੀ, ਏਦਾਂ ਨਹੀਂ ਕਰ ਰਹੇ।
ਨਹੀਂ, ਨਹੀਂ, ਨਹੀਂ।
ਉਸ ਬਾਰੇ ਤੁਸੀਂ ਦੱਸੋ ਲੋਕਾਂ ਨੂੰ ਵੀ ਕਿੰਨਾ ਪ੍ਰਚਾਰ ਹੋ ਰਿਹਾ ਆਪਣਾ।
ਵੇਖੋ, ਇਹ ਦਲਜੀਤ ਸਿੰਘ ਜੀ, ਮੈਂ ਨਾ ਖੁਦ ਸ਼੍ਰੋਮਣੀ ਕਮੇਟੀ 'ਚ ਕਰਦਾ ਡਿਊਟੀ।
ਹਾਂਜੀ।
ਇਹ ਸਹਾਇਕ ਕਵੀਸ਼ਰ, ਮਤਲਬ ਕਵੀਸ਼ਰ ਡਿਊਟੀ ਕਰ ਰਹੇ ਹਾਂ।
ਹਾਂਜੀ।
ਜਿੱਦਾਂ ਹੁਣ ਵੇਖੋ, ਸਿੰਘ ਸਾਹਿਬ ਨੇ ਬੜਾ ਵੱਡਾ ਪ੍ਰਚਾਰ ਕੀਤਾ ਇਹ ਵਿਸਾਖੀ ਦੇ ਪ੍ਰੋਗਰਾਮ ਤੇ।
ਜਿਹੜੀ ਵਿਸਾਖੀ ਹੁਣ, ਹਾਂਜੀ।
ਵਿਸਾਖੀ ਦਾ ਦਿਹਾੜਾ ਜਿਹੜਾ ਲੰਘ ਕੇ ਗਿਆ।
ਤੇ ਵੇਖੋ, ਜਿਹੜਾ ਲੋਕ ਕਹਿ ਰਹੇ ਆ ਨਾ ਧਰਮ ਪ੍ਰਚਾਰ ਕਮੇਟੀ ਪ੍ਰਚਾਰ ਨਹੀਂ ਕਰਦੀ, ਸ਼੍ਰੋਮਣੀ ਕਮੇਟੀ ਪ੍ਰਚਾਰ ਨਹੀਂ ਕਰਦੀ, ਇਹ ਐਵੇਂ ਗਲਤ ਆ, ਗੱਲਾਂ ਗਲਤ ਆ ਜੀ।
ਬਿਲਕੁਲ।
ਕਿਉਂਕਿ ਵੇਖੋ, ਅਸੀਂ ਤੇ ਇਸ ਚੀਜ਼ 'ਚ ਵਿਚਰ ਰਹੇ ਹਾਂ। ਇੱਕ ਬਹੁਤ ਵੱਡੀ ਸੰਸਥਾ ਜੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਹਰ ਤਰ੍ਹਾਂ ਦਾ ਪ੍ਰਚਾਰ ਕਰ ਰਹੀ ਹੈ।
ਸ਼੍ਰੋਮਣੀ ਕਮੇਟੀ।
ਤੇ ਅਸੀਂ ਜਿਵੇਂ ਵਿਚਰਦੇ ਆ, ਹੁਣ ਸਾਨੂੰ ਪਤਾ ਵਾ, ਵੇਖੋ ਆ ਵਿਸਾਖੀ ਦੇ ਦਿਹਾੜੇ ਤੇ ਅਸੀਂ ਘਰ ਘਰ ਪਹੁੰਚ ਕੀਤੀ।
ਠੀਕ ਹੈ ਜੀ।
ਸਿੰਘ ਸਾਹਿਬ ਨੇ ਜਥੇ ਬਣਾਏ ਸਾਡੇ।
ਓਕੇ।
ਕਵੀਸ਼ਰ, ਢਾਡੀ, ਪ੍ਰਚਾਰਕ ਸਿੰਘ ਨਾਲ ਲੈ ਕੇ ਵੱਖ-ਵੱਖ ਜਥੇ ਬਣਾਏ।
ਅੱਛਾ ਜੀ। ਠੀਕ ਹੈ ਜੀ।
ਇਹ ਪਿੰਡਾਂ ਪਿੰਡਾਂ ਦੇ ਵਿੱਚ ਪਹੁੰਚ ਕਰਕੇ, ਪਿੰਡਾਂ ਦੇ ਵਿੱਚੋਂ ਘਰ ਘਰ ਦੇ ਵਿੱਚ ਪਹੁੰਚ ਕਰਕੇ ਅਸੀਂ ਨਾ ਅੰਮ੍ਰਿਤ ਛਕਣ ਵਾਸਤੇ ਸਿੰਘਾਂ ਨੂੰ ਪ੍ਰੇਰਿਤ ਕੀਤਾ।
ਠੀਕ ਹੈ ਜੀ। ਵਾਹ ਜੀ ਵਾਹ।
ਤੇ ਬੜੀ ਵੱਡੀ ਗਿਣਤੀ ਵਿੱਚ ਯਾਨੀ ਕਿ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਜਿਹੜਾ ਵਾ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤ ਸੰਚਾਰ ਹੋਇਆ।
ਵਾਹ ਜੀ ਵਾਹ।
ਤੇ ਸੰਗਤਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ। ਬਹੁਤ ਵੱਡਾ ਅੰਮ੍ਰਿਤ ਸੰਚਾਰ ਹੋਇਆ ਹੈ। ਤੇ ਸਿੰਘ ਸਾਹਿਬ ਜੀ ਨੇ ਯਾਨੀ ਕਿ ਜੋ ਹੁਕਮ ਲਾਏ ਸੀ, ਉਹਨਾਂ ਦੇ ਹੁਕਮਾਂ ਦੇ ਤਹਿਤ ਸਾਰੇ ਕਵੀਸ਼ਰ, ਢਾਡੀ, ਪ੍ਰਚਾਰਕ ਸਿੰਘਾਂ ਨੇ ਜਿਹੜਾ ਵਾ ਬਹੁਤ ਵੱਡਾ ਪ੍ਰਚਾਰ ਕੀਤਾ।
ਠੀਕ ਹੈ ਜੀ।
ਪ੍ਰਚਾਰ ਕਰਕੇ ਸੰਗਤਾਂ ਨੂੰ ਪ੍ਰੇਰਿਤ ਕੀਤਾ ਅੰਮ੍ਰਿਤ ਛਕਣ ਵਾਸਤੇ।
ਠੀਕ ਹੈ।
ਤੇ ਵਿਸਾਖੀ ਦੇ ਦਿਹਾੜੇ ਤੇ ਬਹੁਤ ਵੱਡਾ ਹੋਇਆ ਅੰਮ੍ਰਿਤ ਸੰਚਾਰ ਜੀ।
ਵਾਹ ਜੀ ਵਾਹ।
ਤੇ ਜਿਹੜੇ ਲੋਕ ਕਹਿੰਦੇ ਆ ਵੀ ਸ਼੍ਰੋਮਣੀ ਕਮੇਟੀ ਪ੍ਰਚਾਰ ਨਹੀਂ ਕਰਦੀ, ਵੇਖੋ ਪ੍ਰਚਾਰ ਸ਼੍ਰੋਮਣੀ ਕਮੇਟੀ ਬਹੁਤ ਕਰਦੀ ਹੈ। ਲੋਕ ਸੁਣਨ ਨੂੰ ਤਿਆਰ ਨਹੀਂ।
ਬਿਲਕੁਲ।
ਹਨਾ, ਕਿਉਂਕਿ ਆਪਾਂ ਜਿਹੜੀ ਟਿੱਪਣੀ ਆ ਹਰ ਕੋਈ ਕਰੀ ਜਾਂਦਾ, ਕੀ ਕਹਿ ਸਕਦੇ ਆਪਾਂ ਕਿਸੇ ਨੂੰ?
ਕਰੀ ਜਾਂਦਾ। ਨਹੀਂ ਜੀ।
ਤੇ ਜਿਹੜਾ ਆਪਾਂ ਧਰਮ ਪ੍ਰਚਾਰ ਕਮੇਟੀ ਦਾ ਕਹਿ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿ ਦਿੰਦੇ ਵੀ ਪ੍ਰਚਾਰ ਨਹੀਂ ਹੋ ਰਿਹਾ, ਪ੍ਰਚਾਰ ਬਹੁਤ ਹੋ ਰਿਹਾ।
ਹੋ ਰਿਹਾ, ਬਿਲਕੁਲ ਹੋ ਰਿਹਾ।
ਲੋਕ ਜਿਹੜੇ ਆ ਉਹ ਮੰਨਣ ਨੂੰ ਤਿਆਰ ਨਹੀਂ ਆ। ਬਾਕੀ ਲੋਕਾਂ ਦਾ ਕੀ ਆ, ਨਾ ਮੰਨਣ।
ਨਾ ਮੰਨਣ।
ਪਰ ਜਿਹੜਾ ਇਹ ਕਹਿੰਦੇ ਨਾ ਵੀ ਹੋ ਨਹੀਂ ਰਿਹਾ, ਬਹੁਤ ਪ੍ਰਚਾਰ ਹੋ ਰਿਹਾ।
ਹੋ ਨਹੀਂ ਰਿਹਾ। ਬਿਲਕੁਲ।
ਕਿਉਂਕਿ ਅਸੀਂ ਇਸ ਲਾਈਨ 'ਚੋਂ ਆ, ਸਾਨੂੰ ਪਤਾ ਵਾ।
ਬਿਲਕੁਲ, ਬਿਲਕੁਲ।
ਅਸੀਂ ਕਰਦੇ ਆਂ, ਅਸੀਂ ਤੇ ਹਰ ਪਿੰਡ ਪਿੰਡ ਜਾ ਕੇ ਪਹੁੰਚ ਕਰਦੇ ਆਂ, ਘਰ ਘਰ ਜਾਂਦੇ ਆਂ, ਸੰਗਤਾਂ ਨੂੰ ਪ੍ਰੇਰਿਤ ਕਰਦੇ ਆਂ। ਸਵੇਰੇ ਸ਼ਾਮ ਦੀਵਾਨ ਸਜਾਈਦੇ ਪਿੰਡਾਂ ਵਿੱਚ।
ਠੀਕ ਹੈ ਜੀ।
ਉਹਦੇ ਵਿੱਚ ਸੰਗਤਾਂ ਨੂੰ ਪ੍ਰੇਰਿਤ ਕਰੀਦਾ।
ਠੀਕ ਹੈ ਜੀ।
ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਹਾਂਜੀ।
ਗੁਰੂ ਵਾਲੇ ਬਣੋ।
ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਦੱਸਿਆ, ਅੱਗੇ ਅਸੀਂ ਗੱਲ ਕਰਦੇ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਬੜਾ ਕੁਝ ਕਿਹਾ ਜਾ ਰਿਹਾ ਵੀ ਜਾਂ ਵੀ ਸਿੱਖਾਂ ਨੂੰ ਛੋਟਾ ਦਿਖਾਉਣ ਦੇ ਲਈ ਆਹ ਏਦਾਂ, ਬਹੁਤ ਵੱਡੇ ਪੱਧਰ ਤੇ ਪ੍ਰਚਾਰ ਹੋ ਰਿਹਾ। ਸ਼੍ਰੋਮਣੀ ਕਮੇਟੀ ਵੱਡੇ ਪੱਧਰ ਤੇ ਆਪਣਾ ਫਰਜ਼ ਅਦਾ ਕਰ ਰਹੀ ਹੈ ਸਿੱਖਾਂ ਦੇ ਲਈ।
ਬਿਲਕੁਲ, ਬਿਲਕੁਲ।
ਇਹ ਸਿੱਖਾਂ ਲਈ ਵੀ ਜਾਂ ਹੋਰ ਵੀ ਸੰਸਥਾਵਾਂ ਲਈ, ਉਹਨਾਂ ਲਈ, ਚਲੋ ਹਰੇਕ ਧਰਮ ਲਈ ਕੋਈ ਵੀ, ਜਿੱਦਾਂ ਉਹਨਾਂ ਨੇ ਹਸਪੀਟਲ ਬਣਾਏ ਆ, ਉੱਥੇ ਕੋਈ ਵੀ ਆਣ ਕੇ ਇਲਾਜ ਕਰਾ ਸਕਦਾ ਕਿਸੇ ਵੀ ਧਰਮ ਦਾ।
ਹਾਂਜੀ, ਹਾਂਜੀ। ਬਿਲਕੁਲ।
ਤੇ ਅਸੀਂ ਜਿਸ ਤਰ੍ਹਾਂ ਜਾਣਨਾ ਚਾਹੁੰਦੇ ਆ ਵੀ ਤੁਸੀਂ ਮਨਜੀਤ ਸੋਹੀ ਹੋਣਾਂ ਨਾਲ ਤੁਹਾਡਾ ਕਿੱਦਾਂ ਸਬੱਬ ਬਣਿਆ ਇਹਨਾਂ ਨਾਲ ਰਲਣ ਦਾ?
ਅੱਛਾ, ਹਾਂਜੀ, ਮਨਜੀਤ ਸੋਹੀ ਹੋਣੀ ਵੀਰ ਜੀ, ਇਹ ਬੜਾ ਵੱਡਾ ਨਾਮ ਆ ਮਨਜੀਤ ਸਿੰਘ।
ਬਿਲਕੁਲ, ਬਿਲਕੁਲ ਜੀ, ਅੱਜ ਬਹੁਤ।
ਮਨਜੀਤ ਸਿੰਘ ਸੋਹੀ ਮੇਰਾ ਛੋਟਾ ਵੀਰ ਆ।
ਠੀਕ ਹੈ ਜੀ।
ਅਸੀਂ 2007-8 ਦੇ ਵਿੱਚ ਵੀ ਇਕੱਠੇ ਸੀ।
ਠੀਕ ਹੈ ਜੀ।
ਬੈਂਕਾ ਸਾਹਿਬ ਹੋਣਾਂ ਨਾਲ ਅਸੀਂ ਸੇਵਾ ਕਰਦੇ ਨੇ ਕਵੀਸ਼ਰੀ ਦੀ।
ਠੀਕ ਹੈ, ਇਹ ਵੀ ਬੈਂਕਾ ਸਾਹਿਬ ਜੀ ਨਾਲ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਵੀ ਬਹੁਤ ਵੱਡੇ ਹੀ ਕਵੀਸ਼ਰ ਉਹ।
ਹਾਂਜੀ।
ਗਿਆਨੀ ਬਲਦੇਵ ਸਿੰਘ ਜੀ ਬੈਂਕਾ।
ਹਾਂਜੀ, ਬਹੁਤ ਨਾਂ।
ਉਹਨਾਂ ਦਾ ਬੇਟਾ ਵਾ ਜਿੱਦਾਂ ਗੁਰਿੰਦਰਪਾਲ ਸਿੰਘ ਬੈਂਕਾ।
ਠੀਕ ਹੈ ਜੀ।
ਅੱਜ ਕੱਲ ਉਹ ਜਥਾ ਚਲਾ ਰਿਹਾ ਵਾ। ਓਕੇ। ਜਿੱਦਾਂ ਉਹਨਾਂ ਨਾਲ ਵੀ ਮੈਂ ਬੈਂਕਾ ਸਾਹਿਬ ਤੋਂ ਬਾਅਦ ਵੀ ਉਹਨਾਂ ਨਾਲ ਸੇਵਾ ਨਿਭਾਈ।
ਠੀਕ ਹੈ ਜੀ।
ਹੁਣ ਅੱਜ ਕੱਲ ਉਹ ਗਿਆਨੀ ਭਗਵੰਤ ਸਿੰਘ ਜੀ ਸੂਰਵਿੰਡ, ਉਹਨਾਂ ਨਾਲ ਸੇਵਾ ਕਰ ਰਹੇ।
Okay, okay.
ਹਾਂ, ਤੇ ਜਿਹੜੇ ਮਨਜੀਤ ਸਿੰਘ ਸੋਹੀ ਆ, ਉਹਨਾਂ ਦਾ ਅੱਜ ਕੱਲ ਬਹੁਤ ਵੱਡਾ ਨਾਮ।
ਠੀਕ ਹੈ ਜੀ।
ਤੇ ਮਨਜੀਤ ਸਿੰਘ ਸੋਹੀ ਹੋਣਾਂ ਨਾਲ ਜਿੱਦਾਂ ਉਹਨਾਂ ਦਾ ਪਹਿਲਾਂ ਹੋਰ ਜਥਾ ਸੀ।
ਠੀਕ ਹੈ ਜੀ।
ਉਹਨਾਂ ਨਾਲ ਕੋਈ ਕਾਰਨ ਬਣ ਗਿਆ ਜਿੱਦਾਂ।
ਚਲੋ ਹੋ ਜਾਂਦਾ।
ਹੋ ਜਾਂਦਾ, ਹਾਂਜੀ। ਫਿਰ ਉਹਨਾਂ ਨੇ ਮੈਨੂੰ ਆਪਣੇ ਨਾਲ ਜਿੱਦਾਂ ਜੋੜ ਲਿਆ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਚੁਣਿਆ ਕਿ ਮੇਰੇ ਨਾਲ ਜੇ ਸਾਥ ਨਿਭਾ ਸਕਦਾ ਤੇ ਜਿਹੜਾ ਮੈਂ ਦਾਸ ਅੰਗਰੇਜ਼ ਸਿੰਘ ਦੁੱਬਲੀ, ਉਹ ਕਰ ਸਕਦੇ।
<laughs> ਨਹੀਂ, ਨਹੀਂ।
ਤੇ ਮੈਂ ਹਾਂਜੀ, ਮੈਂ ਵੀਰ ਦਾ ਬਹੁਤ ਧੰਨਵਾਦ ਹੈ ਕਰਦਾ ਮੈਂ ਮਨਜੀਤ ਸਿੰਘ ਸੋਹੀ ਦਾ।
ਕੋਈ ਖੂਬੀ ਵੇਖ ਕੇ ਕੋਈ ਕਿਸੇ ਨੂੰ। ਠੀਕ ਹੈ ਜੀ।
ਤੇ ਜਿੱਦਾਂ ਸਾਡੇ ਅੱਜ ਕੱਲ ਜਥੇਦਾਰ ਸਾਡੇ ਗਿਆਨੀ ਦਲਬੀਰ ਸਿੰਘ ਜੀ ਗਿੱਲ ਜੋੜ ਸਿੰਘ ਵਾਲਾ।
ਠੀਕ ਹੈ, ਦੁੱਬਲੀ ਦੇ ਲਾਗੇ ਪਿੰਡ।
ਹਾਂ, ਹਾਂਜੀ, ਬਹੁਤ ਵੱਡੇ ਲੈਵਲ ਤੇ ਉਹਨਾਂ ਦਾ ਵੀ ਨਾਮ, ਹਾਂਜੀ।
ਹਾਂਜੀ, ਹਾਂਜੀ, ਬਿਲਕੁਲ।
ਤੇ ਬੜੇ ਵੱਡੇ ਲੈਕਚਰਰ ਆ, ਸੋਹਣਾ ਲੈਕਚਰ ਕਰਦੇ ਆ, ਲੋਕ ਪਸੰਦ ਵੀ ਕਰਦੇ ਹਨ।
ਕਰਦੇ, ਬਿਲਕੁਲ।
ਹੁਣ ਅਸੀਂ ਮੰਨ ਲਓ ਤਿੰਨ ਜਾਣੇ ਆ, ਜਿੱਦਾਂ ਪ੍ਰੋਗਰਾਮ ਲਾਉਣੇ ਆ, ਮੈਂ, ਅੰਗਰੇਜ਼ ਸਿੰਘ ਜਿੱਦਾਂ ਮੈਂ, ਤੇ ਭਾਈ ਦਲਬੀਰ ਸਿੰਘ ਜੀ ਗਿੱਲ ਜੋੜ ਸਿੰਘ ਵਾਲਾ, ਤੇ ਭਾਈ ਮਨਜੀਤ ਸਿੰਘ ਜੀ ਸੋਹੀ ਸਾਹਿਬ।
ਹਾਂਜੀ, ਹਾਂਜੀ।
ਹਾਂਜੀ। ਸਾਡਾ ਤਿੰਨਾਂ ਦਾ ਜਥਾ ਜੀ।
ਠੀਕ ਹੈ ਜੀ।
ਤੇ ਅਸੀਂ ਪ੍ਰੋਗਰਾਮ ਲਾਉਣ ਜਾਂਦੇ ਆ ਤੇ ਲੋਕ ਕਾਫੀ ਪਸੰਦ ਕਰਦੇ ਆ ਜੀ।
ਵਾਹ ਜੀ ਵਾਹ।
ਹਾਂਜੀ, ਹਾਂਜੀ।
ਤੇ ਜਿਸ ਤਰ੍ਹਾਂ ਜੀ ਤੁਸੀਂ ਚਲੋ ਸਟੇਜ ਵੀ ਲਾਉਂਦੇ ਸਾਰਾ, ਹੁਣ ਤੁਸੀਂ ਅਫੀਸ਼ੀਅਲ ਤੁਹਾਡੇ ਗਾਣੇ ਪਹਿਲੋਂ ਵੀ ਆਏ, ਹੁਣ ਵੀ ਆਏ।
ਹਾਂਜੀ।
ਤੁਸੀਂ ਇੱਕ ਤੁਹਾਡਾ ਗਾਣਾ ਮੈਂ ਸੁਣਿਆ ਸੀ ਜ਼ਿੰਦਗੀ।
ਹਾਂਜੀ, ਜ਼ਿੰਦਗੀ, ਬੈਂਕਾ ਸਾਹਿਬ ਜੀ ਦਾ ਲਿਖਿਆ।
ਉਹ ਬੈਂਕਾ ਸਾਹਿਬ ਜੀ ਲਿਖਿਆ।
ਹਾਂਜੀ, ਹਾਂਜੀ।
ਉਹਨਾਂ ਦੇ ਥੋੜੇ ਜਿਹੇ ਬੋਲ ਹੋ ਜਾਣ ਨਾ, ਦੋ ਟੱਪੇ, ਤੇ ਬੜਾ ਮਜ਼ਾ ਆ ਜੇ।
ਇੱਕ ਬੰਦੇ ਜਿਉਂਦੇ ਪ੍ਰਧਾਨ ਬਣ ਕੇ, ਇੱਕ ਦਿਨ ਕੱਟਦੇ ਹੈਵਾਨ ਬਣ ਕੇ, ਐਸੇ ਹੀ ਝਮੇਲਿਆਂ ਦਾ ਹੱਲ ਚਾਹੀਦਾ, ਜ਼ਿੰਦਗੀ ਜਿਊਣ ਦਾ ਵੀ ਵੱਲ ਚਾਹੀਦਾ, ਜ਼ਿੰਦਗੀ ਜਿਊਣ ਦਾ ਵੀ ਵੱਲ ਚਾਹੀਦਾ।
ਵਾਹ ਜੀ ਵਾਹ, ਕਿੱਡੀ ਸੋਹਣੀ ਆਵਾਜ਼। ਤੇ ਇਹ ਲਿਖਿਆ ਦੇਖੋ ਜੀ ਕਿੱਡਾ ਸੋਹਣਾ ਵਾ।
ਹਾਂਜੀ, ਬੈਂਕਾ ਸਾਹਿਬ ਜੀ ਵੇਖੋ, ਉਹ ਨਾ ਇੱਕ ਪੰਜਾਬ ਦੇ ਮੰਨੇ ਪਰਮੰਨੇ ਹੈਗੇ ਸੀ ਲੇਖਕ।
ਅੱਛਾ, ਲਿਖਦੇ ਵੀ, ਕਵੀਸ਼ਰ ਵੀ ਤਗੜੇ।
ਕਵੀਸ਼ਰ ਤੇ ਸਿਰੇ ਦੇ ਸੀਗੇ।
ਠੀਕ ਹੈ।
ਕਿਆ ਬਾਤ ਸੀ ਉਹਨਾਂ ਦਾ ਜੀ। ਉਹ ਨਾ ਹਰ ਕੰਮ ਵਿੱਚ ਪੂਰੇ ਸੀ।
ਓਕੇ।
ਇਹ ਜਿੱਦਾਂ ਗਾਉਂਦੇ ਸੀ, ਕਿਆ ਬਾਤਾਂ ਸੀ। ਤੇ ਲਿਖਣ ਦੀ ਜਿਹੜੀ ਗੱਲ ਹੈ ਉਹਨਾਂ ਦੀ, ਉਹ ਵੇਖੋ ਉਹਨਾਂ ਜਿੰਨੀਆਂ ਨਾ ਬੰਦਨਾਂ ਲਿਖੀਆਂ, ਜਿਵੇਂ ਆਪਾਂ ਸ਼ੁਰੂਆਤ ਵਿੱਚ ਬੰਦਨਾਂ ਲਾਉਣੇ ਆ।
ਓਕੇ।
ਕਿਆ ਬਾਤਾਂ ਜੀ, ਕਮਾਲ ਦੀਆਂ ਬੰਦਨਾਂ।
ਅੱਛਾ, ਇਹਨਾਂ ਬਾਰੇ, ਕਵੀਸ਼ਰੀ ਬਾਰੇ ਤੁਸੀਂ ਥੋੜਾ ਜਿਹਾ ਦੱਸ ਦੇ ਕਿ ਬੰਦਨਾਂ ਜਾਂ ਕੀ ਕੀ ਇਹਨਾਂ ਦੇ ਹੁੰਦੇ, ਜਿੱਦਾਂ ਆਪਾਂ ਗਾਇਕੀ ਦਾ ਪਤਾ, ਸਾ ਰੇ ਗਾ ਮਾ ਨੀ ਕਾ ਪਾ ਧਾ, ਇੰਨਾ ਕੁ ਪਤਾ ਵੀ ਸਾ ਲਾਉਣਾ, ਆਹ ਲਾਉਣਾ, ਤੇ ਸੁਰ ਜਿਹੜੇ ਤੁਹਾਡੇ ਚ ਕੀ ਕੀ ਸੁਰ ਹੁੰਦੇ, ਮਾੜਾ ਜਿਹਾ ਇਹਦੇ ਕਵੀਸ਼ਰੀ ਦਾ ਦੱਸੋਗੇ?
ਜਿੱਦਾਂ ਨਾ ਇਹ ਬੰਦਨਾਂ ਹੁੰਦੀਆਂ ਜਿਹੜੀਆਂ ਸਾਡੀਆਂ।
ਹਾਂਜੀ।
ਜਿੱਦਾਂ ਬੈਂਕਾ ਸਾਹਿਬ ਨੇ ਬੰਦਨਾਂ ਲਿਖੀਆਂ, ਕਾਫੀ ਬੰਦਨਾਂ ਲਿਖੀਆਂ। ਉਹਨਾਂ ਨੇ ਇੱਕ ਉਹਨਾਂ ਦੀ ਮੈਂ ਤੁਹਾਨੂੰ ਸੁਣਾਉਣਾ, ਜਿੱਦਾਂ ਉਹਨਾਂ ਲਿਖਿਆ ਵਾ ਵੀ ਮਹਾਰਾਜ ਨੂੰ ਨਮਸਕਾਰ।
ਓਕੇ।
ਉਹਨਾਂ ਲਿਖਿਆ, ਸਤਿਗੁਰ ਕਿਰਪਾ ਦੇ ਸਾਗਰ, ਕਰ ਦਿਓ ਜਗ ਨਾਮ ਉਜਾਗਰ, ਜਾਣੇ ਨੌ ਖੰਡ ਦੀ ਦੁਨੀਆ, ਜਿਸ ਲਈ ਰਿਸ਼ੀਆਂ ਮੁਨੀਆਂ ਕੀਤੀ ਤੈਨੂੰ ਸਦਾ ਨਮਸਕਾਰ ਜੀ ਮਿਹਰਾਂ ਦਿਆ ਮਾਹੀਆ। ਕਵਿਤਾ ਦੀ ਖਿੜ ਜੇ ਬਹਾਰ ਜੀ, ਕਵਿਤਾ ਦੀ ਖਿੜ ਜੇ ਬਹਾਰ ਜੀ ਮਿਹਰਾਂ ਦਿਆ ਸਾਈਆਂ। ਹੋਵੇ ਜਗ ਜੈ ਧਰਮ ਦੀ, ਸੋਭਾ ਹੋਏ ਨੇਕ ਕਰਮਾਂ ਦੀ। ਆ ਗਏ ਚੱਲ ਤੇਰੀ ਸ਼ਰਨੇ, ਬਾਣੀ ਦੇ ਚੱਲਣ ਝਰਨੇ। ਹੋਰ ਨਾ ਕਿਸੇ ਦੀ ਸਾਹਿਬਾ ਕਾਣ ਜੀ ਚਰਨਾਂ ਨਾਲ ਲੱਗੀਆਂ। ਟੁੱਟ ਨਾ ਪ੍ਰੀਤਮਾ, ਟੁੱਟ ਨਾ ਪ੍ਰੀਤਮਾ ਜਾਨ ਜੀ ਚਰਨਾਂ ਨਾਲ ਲੱਗੀਆਂ। ਇਹ ਜਿੱਦਾਂ ਬੰਦਨਾ, ਇਹ ਜਿੱਦਾਂ ਸ਼ੁਰੂਆਤ ਵਿੱਚ ਸ਼ੁਰੂਆਤ ਕਰਨੀ ਹੁੰਦੀ ਆ, ਜਿੱਦਾਂ ਅਸੀਂ ਸਟੇਜ ਤੇ ਜਾਂਦੇ ਆ, ਸ਼ੁਰੂਆਤ ਕਰਨੀ ਹੁੰਦੀ, ਸ਼ੁਰੂਆਤ ਦੇ ਵਿੱਚ ਫਿਰ ਮਹਾਰਾਜ ਨੂੰ ਨਮਸਕਾਰ ਕਰਨੀ ਹੁੰਦੀ ਹੈ।
Okay, okay.
ਇਹਨੂੰ ਬੰਦਨਾ ਕਹਿ ਦਈਦਾ।
ਜਿਹੜੇ ਸ਼ੁਰੂਆਤੀ ਤੁਸੀਂ ਸਟੇਜ ਤੇ, ਉਹਨੂੰ ਬੰਦਨਾ ਕਹਿ ਠੀਕ ਹੈ ਜੀ।
ਉਹਨੂੰ ਬੰਦਨਾ ਕਹਿ ਦਈਦਾ।
ਤੇ ਬਾਕੀ ਜਿਹੜੇ ਹੇਕ ਲਾਉਣੇ ਸੁਰ ਤੁਹਾਡੇ 'ਚ ਵੀ ਏਦਾਂ ਹੁੰਦੇ, ਸਾ ਰੇ ਗਾ ਮਾ ਨੀ ਸਾ, ਉਹ ਚੀਜ਼ਾਂ ਜਦੋਂ ਤੁਸੀਂ ਪ੍ਰੈਕਟਿਸ ਇਹਦੀ ਰਿਹਰਸਲ ਕਿੱਦਾਂ ਕਰਦੇ ਕਵੀਸ਼ਰੀ ਦੀ?
ਪ੍ਰੈਕਟਿਸ ਵੇਖੋ, ਸਾਡੀ ਪ੍ਰੈਕਟਿਸ ਜਿਹੜੀ ਆ, ਸਾਡੀ ਰੋਜ਼ ਹੀ ਹੁੰਦੀ ਰਹਿੰਦੀ, ਕਿਉਂਕਿ ਲਗਾਤਾਰ ਸਾਡੇ ਪ੍ਰੋਗਰਾਮ ਚੱਲਦੇ ਰਹਿੰਦੇ। ਜਿੱਦਾਂ ਸਿਆਲ ਦੇ ਵਿੱਚ, ਜਿੱਦਾਂ ਵੀ ਸਿਆਲ ਦੀਆਂ ਰੁੱਤਾਂ ਦੇ ਵਿੱਚ ਜਿੱਦਾਂ ਸਾਡੇ ਪ੍ਰੋਗਰਾਮ ਚੱਲਦੇ ਰਹਿੰਦੇ ਲਗਾਤਾਰ, ਵਿਆਹਾਂ ਦੇ ਆ ਗਏ।
ਅੱਛਾ, ਵਿਆਹਾਂ ਤੇ ਵੀ ਲੋਕ ਕਵੀਸ਼ਰੀ ਅੱਜ ਕੱਲ੍ਹ?
ਜਿੱਦਾਂ ਦੁਆਬੇ 'ਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਇਹ ਜਿਹੜੇ ਜ਼ਿਲ੍ਹੇ ਆ, ਇਹ ਇੱਧਰ ਵਿਆਹਾਂ ਦੇ ਵਿੱਚ ਪ੍ਰੋਗਰਾਮ ਜ਼ਰੂਰ ਹੀ ਲਵਾਉਂਦੇ ਆ।
ਅੱਛਾ, ਦੇਖੋ ਜੀ ਕਿੱਡਾ ਤਕੜਾ ਪੰਜਾਬ 'ਚ ਬਦਲਾਅ ਆ ਰਿਹਾ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਪਹਿਲੋਂ ਕਹਿ ਦਿੰਦੇ ਕਿ ਜੇ ਵਿਆਹਾਂ 'ਚ ਸੱਭਿਆਚਾਰ ਜਾਂ ਕੰਜਰੀਆਂ ਨਚਾਉਂਦੇ, ਏਦਾਂ ਕਰਦੇ ਸੀ, ਪਰ ਹੁਣ ਲੋਕ ਸਿਆਣੇ ਹੋ ਗਏ, ਹੁਣ ਵਿਆਹਾਂ ਦੇ ਵਿੱਚ ਕਵੀਸ਼ਰੀ ਜਥੇ ਲੱਗ ਰਹੇ ਆ।
ਕਵੀਸ਼ਰੀ ਢਾਡੀ ਜਥੇ।
ਅੱਛਾ, ਕਵੀਸ਼ਰੀ ਢਾਡੀ ਜਥੇ, ਇਹ ਬੜੇ ਵਧੀਆ ਗੱਲ ਆ।
ਹਾਂਜੀ, ਹਾਂਜੀ।
ਸਿੱਖੀ ਦਾ ਪ੍ਰਚਾਰ ਹੈ, ਨਾਲੇ ਸੁਣਦੇ ਵੀ ਆ ਲੋਕ ਬਹਿ ਕੇ।
ਸੁਣਦੇ, ਸੁਣਦੇ ਬਹੁਤ।
ਹਾਂ, ਕਿਉਂਕਿ ਡੀਜੇ ਲੱਗਾ ਹੁੰਦਾ, ਉਹ ਚੀਜ਼ਾਂ ਨੂੰ ਆਪਾਂ ਮਿਊਜ਼ਿਕ ਲੱਗਾ ਹੁੰਦਾ। ਅੱਛਾ, ਮੈਂ ਨਾ ਇੰਡੀਆ ਵਿਆਹ ਗਿਆ, ਤੁਹਾਨੂੰ ਦੱਸਦਾ, ਬੜੇ ਜਿਹੜੇ ਕੋਈ 10-10, 20-20 ਸਾਲ ਹੋ ਗਏ ਨਾ ਪੁਰਾਣੇ, ਉਹ ਰਿਸ਼ਤੇਦਾਰ ਮਿਲੇ।
ਹਾਂਜੀ, ਹਾਂਜੀ।
ਤੇ ਮੈਨੂੰ ਸੀ ਵੀ ਉਹਨਾਂ ਨਾਲ ਗੱਲਾਂ ਬਾਤਾਂ ਕਰਾਂ, ਉਹਨਾਂ ਨੂੰ ਵੀ, ਵੀ ਇਹਨਾਂ ਤੋਂ ਹੀ ਗੱਲਾਂ ਬਾਤਾਂ ਸੁਣੀਏ, ਪਰਿਵਾਰਿਕ ਗੱਲਾਂ ਕਰੀਏ, ਪੁੱਛੀਏ।
ਹਾਂਜੀ, ਹਾਂਜੀ।
ਪਰ ਉਹ ਡੀਜੇ ਦਾ ਇੰਨਾ ਕੁ ਸ਼ੋਰ ਸ਼ਰਾਬਾ ਸੀ ਨਾ, ਗੱਲ ਨਹੀਂ, ਮੈਂ ਕਿਸੇ ਦੇ ਲਾਗੇ ਉੱਚੀ, "ਕੀ ਹਾਲ ਤੇਰਾ? ਠੀਕ ਆ?"
ਵੇਖੋ, ਇੰਨੀ ਕੁ ਆਵਾਜ਼ ਬੜੀ, ਇੱਕ ਸ਼ੋਰ ਹੋ ਗਿਆ ਨਾ।
ਬਹੁਤ ਸ਼ੋਰ।
ਸ਼ੋਰ, ਹਾਂਜੀ।
ਇੱਕ ਤਾਂ ਸ਼ੋਰ ਪ੍ਰਦੂਸ਼ਣ, ਹਾਂਜੀ, ਤੇ ਉਹ ਮਜ਼ਾ ਵੀ ਨਹੀਂ ਵੀ ਉੱਧਰ ਕੋਈ ਵੇਖਦਾ ਵੀ ਨਹੀਂ ਅੱਜ ਕੱਲ੍ਹ।
ਹਾਂਜੀ, ਹਾਂਜੀ।
ਉਹ ਆਪਣੇ ਇੱਕ ਮਨ ਦਾ ਜੀ ਅਸੀਂ ਵੱਡਾ ਸੱਭਿਆਚਾਰ ਡੀਜੇ ਲਾਇਆ, ਚਲੋ ਸਿੰਗਰ ਕਈ ਵਧੀਆ ਸਿੰਗਰ ਹੁੰਦੇ, ਉਹਨਾਂ ਨੂੰ ਜਾਂ ਸੱਦ ਲਓ।
ਹਾਂਜੀ, ਹਾਂਜੀ।
ਹਨਾ, ਤੇ ਜਾਂ ਫਿਰ ਕਵੀਸ਼ਰੀ ਜਥਾ ਸਭ ਤੋਂ ਵਧੀਆ ਵਾ।
ਬਿਲਕੁਲ, ਬਿਲਕੁਲ।
ਤੇ ਉਹ ਕੋਈ ਇੱਕ ਤੁਹਾਨੂੰ ਇਤਿਹਾਸ ਸੁਣਾਉਣਗੇ।
ਉਹ ਨਾ ਵੇਖੋ ਦਲਜੀਤ ਜੀ, ਇਹ ਜਿੱਦਾਂ ਹੈਗਾ ਵੀ ਦੁਆਬੇ 'ਚ ਤੇ ਤਕਰੀਬਨ ਹੀ ਜਥੇ ਲਾਉਂਦੇ ਆ।
ਠੀਕ ਹੈ ਜੀ।
ਉਹਨਾਂ ਜਾਂ ਸ਼ਗਨ ਵਾਲੇ ਦਿਨ ਉਹਨਾਂ ਲਾਉਣਾ ਹੀ ਲਾਉਣਾ ਢਾਡੀ ਕਵੀਸ਼ਰ ਜਥਾ।
ਠੀਕ ਹੈ ਜੀ।
ਤੇ ਹੁਣ ਵੇਖੋ ਬਦਲਾਅ ਆ ਰਿਹਾ ਵਾ। ਜਿੱਦਾਂ ਆਪਣੇ ਅੰਮ੍ਰਿਤਸਰ, ਮੋਗਾ, ਤਰਨਤਾਰਨ, ਇਹਨਾਂ ਜ਼ਿਲ੍ਹਿਆਂ 'ਚ ਵੀ ਅਸੀਂ ਤਕਰੀਬਨ ਪ੍ਰੋਗਰਾਮ ਲਾਏ ਐਤਕੀ।
ਠੀਕ ਹੈ ਜੀ।
ਐਸ ਸਾਲ, ਪਿਛਲੇ ਸਾਲ ਵੀ। ਤੇ ਲੋਕ ਹੁਣ ਵਿਆਹਾਂ ਤੇ ਜਿੱਦਾਂ ਪੈਲਸਾਂ 'ਚ ਵੀ ਪ੍ਰੋਗਰਾਮ ਕਰਾ ਰਹੇ ਆ।
ਠੀਕ ਹੈ ਜੀ।
ਲੋਕਾਂ 'ਚ ਜਿੱਦਾਂ ਬਦਲਾਅ ਆ ਰਿਹਾ ਵੀ ਇਹ ਡਾਂਸਰਾਂ ਵਗੈਰਾ ਲਾਉਣ ਤੋਂ ਥੋੜ੍ਹਾ ਗੁਰੇਜ਼ ਕਰਦੇ ਆ।
ਕਰਦੇ ਆ।
ਤੇ ਕਵੀਸ਼ਰ ਢਾਡੀ ਜਥੇ ਲਾਉਂਦੇ ਆ।
ਸਿਆਣੇ ਹੋ ਗਏ ਲੋਕ।
ਹੋ ਗਏ, ਹੋ ਗਏ, ਹੋ ਗਏ।
ਹਾਂਜੀ, ਹਾਂਜੀ।
ਤੇ ਕਾਫੀ ਵਧੀਆ ਵਾ ਇਹ। ਚਲੋ ਲੋਕ ਬਹਿੰਦੇ ਵੀ ਆਰਾਮ ਨਾਲ ਸੁਣਦੇ ਆ।
ਸੁਣਦੇ ਆ।
ਉਹਨਾਂ ਨੂੰ ਕੁਝ ਸੁਣਨ ਨੂੰ ਸਮਝ ਪੈਂਦੀ।
ਸਮਝ ਪੈਂਦੀ।
ਤੇ ਡੀਜੇ ਤੇ ਹੁੰਦਾ ਵੇਖੋ ਰੌਲਾ ਰੱਪਾ ਉਹ, ਹਨਾ?
ਬਿਲਕੁਲ, ਬਿਲਕੁਲ।
ਹਾਂਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ।
ਤੇ ਤੁਸੀਂ ਜਿਹੜਾ ਕਵੀਸ਼ਰੀ ਰੋਜ਼ ਗਾਉਂਦੇ ਜੋ, ਜਿਹੜਾ ਮਟੀਰੀਅਲ ਆਉਂਦਾ ਇੰਨਾ ਤੁਸੀਂ ਵਿਸ਼ਾਲ ਮਟੀਰੀਅਲ ਆ, ਤੁਸੀਂ ਕਿੱਦਾਂ ਰਾਈਟਰ ਹੁੰਦੇ ਕਵੀਸ਼ਰ ਉਹਨਾਂ ਤੋਂ ਲੈਂਦੇ ਜਾਂ ਆਪ ਲਿਖਦੇ, ਕਿੱਦਾਂ ਕਰਦੇ ਜੋ ਮੈਨੇਜ?
ਹਾਂਜੀ, ਜਿੱਦਾਂ ਤੁਹਾਨੂੰ ਦੱਸਿਆ ਵੀ ਪਹਿਲਾਂ ਗਿਆਨੀ ਬਲਦੇਵ ਸਿੰਘ ਜੀ ਬੈਂਕਾ ਸਾਹਿਬ, ਪੰਡਤ ਮੋਹਨ ਸਿੰਘ ਜੀ ਘਰਿਆਲਾ, ਉਹਨਾਂ ਦੀ ਬੜੀ ਵੱਡੀ ਲਿਸਟ ਆ।
ਠੀਕ ਹੈ ਜੀ।
ਤੇ ਆ ਥੋੜ੍ਹੇ ਸਮੇਂ ਤੱਕ ਆਪਾਂ ਉਹਨਾਂ ਦੇ ਯਾਨੀ ਕਵਿਤਾਵਾਂ ਕੀਤੀਆਂ ਵਾ।
ਆਫੀਸ਼ੀਅਲੀ ਗਾਣੇ ਆ ਰਹੇ ਤੁਹਾਡੇ, ਠੀਕ ਹੈ।
ਮਿਊਜ਼ਿਕ ਚ ਆ ਰਹੇ, ਹਾਂਜੀ।
ਠੀਕ, ਠੀਕ ਹੈ ਜੀ।
ਉਹ ਆ ਰਹੇ, ਫਿਰ ਬੈਂਕਾ ਸਾਹਿਬ ਦੇ ਬਹੁਤ ਵਧੀਆ ਲਿਖੇ ਆ। ਜਿੱਦਾਂ ਹੁਣ ਸਾਡੇ ਨਾਲ ਗਿਆਨੀ ਦਲਬੀਰ ਸਿੰਘ ਜੀ ਆ, ਇਹ ਵੀ ਕਾਫੀ ਵਧੀਆ ਲਿਖਦੇ ਆ।
ਅੱਛਾ ਜੀ, ਆਪ ਲਿਖਦੇ?
ਹਾਂ, ਆਪ ਲਿਖਦੇ, ਉਹਨਾਂ ਦੀਆਂ ਕਵਿਤਾਵਾਂ ਬੋਲ ਲਈਦੀਆਂ, ਹਾਂਜੀ।
ਠੀਕ, ਠੀਕ ਹੈ ਜੀ। ਤੇ ਬਾਹਰੋਂ ਵੀ ਜੇ ਕੋਈ ਆਵੇ, ਵਧੀਆ ਲੱਗੇ, ਤੁਸੀਂ ਕਹੇ ਤੇ ਵੀ
ਉਹ ਨਾ ਜਿੱਦਾਂ ਸਾਨੂੰ ਕੋਈ ਜਿੱਦਾਂ ਵੀ ਕਹਿ ਰਹਿੰਦੇ, ਕਈ ਰਾਈਟਰ ਆ ਵੀਰ, ਉਹ ਕਹਿੰਦੇ ਆ ਵੀ ਭਾਜੀ ਇੱਦਾਂ ਮੈਂ ਗੀਤ ਲਿਖਿਆ ਹੈ। ਫਿਰ ਉਹਨਾਂ ਦਾ ਵੇਖ ਲਈਦਾ ਵਾ, ਜਿੱਦਾਂ ਕਿਤੇ ਵਧੀਆ ਹੋਵੇ।
ਵੀ ਵਧੀਆ ਹੋਵੇ।
ਹਾਂ, ਉਹ ਬੋਲ ਦਈਦਾ।
ਠੀਕ, ਠੀਕ ਹੈ ਜੀ। ਤੇ ਅੱਛਾ, ਤੁਹਾਡਾ ਫਿਊਚਰ 'ਚ ਹੁਣ ਕੀ ਪਲਾਨ ਆ ਨਾਲ ਵੀ ਕਿੱਦਾਂ ਅਫੀਸ਼ੀਅਲ ਤੁਸੀਂ ਕਿੱਦਾਂ ਦੇ ਗਾਣੇ ਸੁਣਾਉਣਾ ਚਾਹੁੰਦੇ ਜੋ ਸਮਾਜ ਨੂੰ?
ਹਾਂਜੀ, ਅਸੀਂ ਤੇ ਵੇਖੋ ਧਾਰਮਿਕ ਲਾਈਨ ਹੈ ਸਾਡੀ, ਹਾਂਜੀ।
ਹਾਂ, ਬਿਲਕੁਲ ਹੈਗੀ ਤਾਂ।
ਧਾਰਮਿਕ ਲਾਈਨ ਅਸੀਂ ਕਵੀਸ਼ਰੀ ਕਰਦੇ ਹਾਂ। ਤੇ ਅਸੀਂ ਧਾਰਮਿਕ ਹੀ ਚੀਜ਼ ਬੋਲਣੀ ਆ ਜਿਹੜੀ ਲੋਕਾਂ ਨੂੰ ਵਧੀਆ ਲੱਗੇ, ਸਮਾਜ ਨੂੰ ਸੇਧ ਦਿੰਦੀ ਹੋਵੇ। ਜਿੱਦਾਂ ਸਾਨੂੰ ਸੁਣ ਕੇ ਨਵੇਂ ਮੁੰਡੇ, ਜਿੱਦਾਂ ਉਹ ਕਈ ਵੀਰ ਕਹਿ ਦਿੰਦੇ ਵੀ ਭਾਜੀ ਅਸੀਂ ਤੁਹਾਡਾ ਗੀਤ ਸੁਣਿਆ ਸੀ ਤੇ ਤੁਹਾਨੂੰ ਸੁਣ ਕੇ ਅਸੀਂ
ਜਿੱਦਾਂ ਚੀਜ਼ ਚੰਗੇ ਪਾਸੇ ਲੱਗ ਗਏ।
ਚੰਗੇ ਪਾਸੇ ਲੱਗ ਗਏ, ਦਮਾਲੇ ਸਜਾਉਣ ਡੈ ਪਏ, ਦਾੜ੍ਹੀ ਕੇਸ
ਧਾਰਮਿਕ ਦੋ ਜਣੇ, ਇੱਕ ਹੁੰਦਾ ਵੀ ਅਸੀਂ ਇਤਿਹਾਸ ਸੁਣਾਉਣਾ ਚਾਹੁੰਦੇ ਹਾਂ, ਇੱਕ ਹੁੰਦਾ ਅਸੀਂ ਜੋਸ਼ ਭਰਨਾ ਚਾਹੁੰਦੇ ਲੋਕਾਂ 'ਚ।
ਵੇਖੋ ਭਾਜੀ, ਇਹ ਨਾ ਸਾਡੀ ਕਵਿਤਾ, ਜਿਹੜੀ ਸਾਡੀ ਕਵਿਤਾ ਹੁੰਦੀ ਹੈ, ਉਹਦੇ ਵਿੱਚ ਇਤਿਹਾਸ ਹੀ ਹੁੰਦਾ।
ਇਤਿਹਾਸ ਹੀ ਹੁੰਦਾ।
ਇਤਿਹਾਸ ਹੀ ਲਿਖਿਆ ਹੁੰਦਾ। ਇਤਿਹਾਸ ਵਾਚ ਕੇ ਹੀ ਸਾਡੇ ਜਿਹੜੇ ਰਾਈਟਰ ਵਾ, ਸਾਡੇ ਇਹ ਜਥੇਦਾਰ ਸਾਹਿਬ ਜਿਹੜੇ ਸਾਡੇ ਕਵਿਤਾ ਲਿਖਦੇ ਆ, ਉਹਨਾਂ ਇਤਿਹਾਸ ਵਾਚ ਕੇ ਹੀ ਕਵਿਤਾ ਲਿਖੀ ਹੁੰਦੀ ਹੈ।
ਠੀਕ ਹੈ ਜੀ। ਠੀਕ, ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਸਾਲ ਦੇ ਤਕਰੀਬਨ ਐਸਟੀਮੇਟ ਕਿੰਨੇ ਕੁ ਮੇਲੇ ਪੰਜਾਬ ਦੇ ਵਿੱਚ ਤੇ ਬਾਹਰ ਦੇ ਵੀ ਤੁਸੀਂ ਸ਼ੋਅ ਲਾ ਦਿੰਦੇ ਜੋ?
ਸ਼ੋਅ ਵੇਖੋ, ਅਸੀਂ ਨਾ ਜਿੱਦਾਂ ਹੁਣ ਗਰਮੀਆਂ ਆ ਰਹੀਆਂ ਵਾ, ਗਰਮੀਆਂ 'ਚ ਸਾਡੇ ਇੱਧਰ, ਸਾਡੇ ਏਰੀਏ 'ਚ, ਪੱਟੀ 'ਚ, ਮਾਝੇ ਦਾ ਏਰੀਆ ਵਾ, ਕਾਫੀ ਪ੍ਰੋਗਰਾਮ ਜੋੜ ਮੇਲੇ ਆਉਂਦੇ ਆ।
ਹਾਂਜੀ। ਠੀਕ ਹੈ ਜੀ।
ਜੋੜ ਮੇਲਿਆਂ ਤੇ ਸਾਨੂੰ ਸੰਗਤ ਬੁਲਾਉਂਦੀ ਆ, ਪ੍ਰਬੰਧਕ ਬੁਲਾਉਂਦੇ ਆ, ਫਿਰ ਉੱਥੇ ਅਸੀਂ ਦੀਵਾਨ ਲਾਈਦੇ ਆ।
ਠੀਕ ਹੈ ਜੀ।
ਤੇ ਜ਼ਿਆਦਾ ਅਸੀਂ ਬਿਨਾਂ ਬੁਲਾਉਣ ਤੋਂ ਨਹੀਂ ਜਾਂਦੇ।
ਠੀਕ ਹੈ ਜੀ।
ਹਾਂਜੀ।
ਤੇ ਚਲੋ, ਹੁਣ ਤੁਸੀਂ ਉਹ ਸੱਚਾਈ ਪਤਾ ਨਹੀਂ ਦੱਸੋ ਜਾਂ ਨਹੀਂ, ਵੀ ਜਿਸ ਤਰ੍ਹਾਂ ਆਪਾਂ ਇੱਕ ਨਾ ਸਿੰਗਰ ਜਾਂ ਕੋਈ ਸਭ ਕੋਈ ਚੀਜ਼ਾਂ ਦਾ ਨਾ ਫਿਕਸ ਰੇਟ ਹੁੰਦਾ ਵੀ ਅਸੀਂ ਯਾਰ ਇੰਨਾ ਚਾਰਜ ਕਰਦੇ ਹਾਂ, ਕਿਉਂਕਿ ਇੱਕ ਤੁਹਾਡੀ ਇੱਕ ਪਰਿਵਾਰ ਲਈ ਜਾਂ ਤੁਸੀਂ ਕੱਲ੍ਹ ਨੂੰ ਕੋਈ ਸਮਾਜਿਕ ਚੀਜ਼ਾਂ ਕਰਨੀਆਂ ਉਸ ਲਈ ਆਪਣੇ ਵਰਤੋਂ ਦੇ, ਤੇ ਤੁਸੀਂ ਕਿੰਨਾ ਕੁ ਚਾਰਜ ਕਰਦੇ ਜੋ ਪਰ ਸ਼ੋਅ ਦਾ ਜਾਂ ਏਦਾਂ, ਤੇ ਨਹੀਂ ਕੋਈ ਐਸਟੀਮੇਟ ਨਹੀਂ ਹੁੰਦਾ ਏਦਾਂ?
ਵੇਖੋ, ਚਾਰਜ ਤੇ ਅਸੀਂ ਕਰਦੇ ਹੀ ਆਂ, ਹਾਂਜੀ, ਪ੍ਰੋਗਰਾਮ ਜਦੋਂ ਅਸੀਂ ਮਿਹਨਤ ਕਰਨੀ ਹੈ ਨਾ।
ਬਿਲਕੁਲ, ਬਿਲਕੁਲ ਜੀ, ਇੱਕ ਕਿੱਤਾ ਵੀ ਆ
ਨਾਲ। ਇਹ ਪ੍ਰੋਗਰਾਮ ਦਾ ਜਿਹੜਾ ਚਾਰਜ ਅਸੀਂ ਲੈਂਦੇ ਆਂ।
ਠੀਕ ਹੈ ਜੀ।
ਹਾਂ।
ਨਹੀਂ ਚਲੋ, ਉਹ ਤਾਂ ਕਿਉਂਕਿ ਇੱਕ ਆਹ ਕਿੱਤਾ ਵਾ ਹਨਾ।
ਹਾਂਜੀ, ਹਾਂਜੀ।
ਤੇ ਆਹ ਬੜਾ ਵਧੀਆ ਲੱਗਾ ਤੁਹਾਨੂੰ ਮਿਲ ਕੇ। ਤੇ ਇਹੀ ਪੁੱਛਣਾ ਚਾਹੁੰਦੇ ਵੀ ਤੁਸੀਂ ਇੰਗਲੈਂਡ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਿੰਨਾ ਕੁ ਦੇਖ ਰਹੇ ਜਾਂ ਸਿੱਖ ਪਰਿਵਾਰਾਂ ਦੇ ਘਰਾਂ 'ਚ ਤੁਸੀਂ ਜਾਂਦੇ ਜੋ?
ਹਾਂਜੀ, ਹਾਂਜੀ।
ਇੱਥੇ ਕਿੱਦਾਂ ਕੁ ਬਦਲਾਅ ਤੁਸੀਂ ਦੇਖ ਰਹੇ ਜੋ?
ਵੇਖੋ, ਅਸੀਂ ਜਦੋਂ ਵੀ ਵਿਦੇਸ਼ਾਂ ਵਿੱਚ ਆਈਦਾ ਹਨਾ, ਤੇ ਸਾਨੂੰ ਤੁਹਾਡੇ ਵਰਗੇ ਭਰਾ ਮਿਲਦੇ ਆ, ਜਿਹੜੇ ਸਿੱਖ ਵਾ, ਜਾਂ ਸਾਨੂੰ ਪੰਜਾਬ ਤੋਂ ਆ ਕੇ ਇੱਥੇ ਕਈ ਕਟਿੰਗ ਵਾਲੇ ਵੀਰ ਸੀ, ਉਹ ਵੀ ਸਿੱਖ ਹੋਏ। ਹਾਂਜੀ, ਉਹਨਾਂ ਨੇ ਬਦਲਾਅ ਲਿਆਂਦਾ, ਜਿੱਦਾਂ ਸੁਣ ਕੇ ਲਾ ਲਓ ਜਾਂ ਕਿੱਦਾਂ ਵੀ। ਤੇ ਕਾਫੀ ਵਧੀਆ ਮਤਲਬ ਵੀਰ ਮਿਲਦੇ। ਹਾਂ, ਹੁੰਗਾਰਾ ਮਿਲਦਾ, ਹਾਂਜੀ। ਬਹੁਤ।
ਤੇ ਤੁਹਾਨੂੰ ਵੀ ਜਿੱਦਾਂ ਪ੍ਰਾਊਡ ਫੀਲ ਹੁੰਦਾ ਵੀ ਬਾਹਰ ਆ ਕੇ ਜਦੋਂ ਦੇਖਦੇ ਕਿ ਆਪਣੇ ਨਾਲ ਜੁੜੇ ਬੰਦੇ,
ਸਾਨੂੰ ਖੁਸ਼ੀ ਖੁਸ਼ੀ ਵੀ ਹੁੰਦੀ ਵੀ ਸਾਨੂੰ ਜਿੱਦਾਂ ਸਾਨੂੰ ਸੁਣ ਕੇ ਹਨਾ, ਤੇ ਬਦਲਾਅ ਆਇਆ, ਹਾਂਜੀ।
ਬਦਲਾਅ ਆਇਆ।
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਠੀਕ, ਠੀਕ ਹੈ। ਹਾਂਜੀ, ਹਾਂਜੀ। ਤੇ ਤੁਹਾਡਾ ਫੇਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਇੰਨਾ ਟਾਈਮ ਰੁਝੇਵੇਂ ਚੋਂ, ਤੁਹਾਡੇ ਮੇਰੇ ਹਿਸਾਬ ਨਾਲ ਵੀਡੀਓ ਗਾਣੇ ਸ਼ੂਟ ਵਗੈਰਾ ਵੀ ਇੱਥੇ ਇੰਗਲੈਂਡ 'ਚ ਰੱਖੇ, ਉਹ 'ਚੋਂ ਟਾਈਮ ਕੱਢਿਆ। ਹਾਂਜੀ, ਹਾਂਜੀ। ਤੇ ਤੁਸੀਂ ਸਰੋਤਿਆਂ ਨੂੰ ਜਾਂ ਆਪਣੇ ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਚਾਹੋ ਸਾਡੇ ਮਾਧਿਅਮ ਰਾਹੀਂ?
ਹਾਂਜੀ, ਹਾਂਜੀ। ਹਾਂਜੀ। ਵੇਖੋ, ਤੁਹਾਡਾ ਬਹੁਤ ਵੱਡਾ ਉਪਰਾਲਾ ਜੀ। ਤੁਸੀਂ ਜਿੱਦਾਂ ਚੰਗੇ ਚੰਗੇ ਜਿਹੜੇ ਗੀਤ ਬੋਲਣ ਵਾਲੇ, ਧਾਰਮਿਕ ਗੀਤ ਬੋਲਣ ਵਾਲੇ, ਹਾਂਜੀ, ਹਾਂਜੀ। ਜਾਂ ਹੋਰ ਵੀ ਮਹਾਨ ਸ਼ਖਸੀਅਤਾਂ ਜਿਹੜੀਆਂ ਧਾਰਮਿਕ ਨੇ, ਹਾਂਜੀ, ਹਾਂਜੀ। ਉਹਨਾਂ ਨੂੰ ਆਪਣੇ ਚੈਨਲ ਤੋਂ ਬੁਲਾ ਕੇ ਜਿਹੜਾ ਤੇ ਸਾਰਿਆਂ ਨੂੰ ਸੰਦੇਸ਼ ਦਿੰਦੇ ਹੋ।
ਹਾਂਜੀ, ਹਾਂਜੀ।
ਤੇ ਤੁਹਾਡਾ ਵੀ ਬਹੁਤ ਵੱਡਾ ਉਪਰਾਲਾ ਜੀ। ਅਸੀਂ ਤੇ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿੰਨੇ ਸਾਡੇ ਵੀਰ ਆ ਸਿੱਖ ਇੰਗਲੈਂਡ ਵਿੱਚ ਜਾਂ ਹੋਰ ਦੇਸ਼ਾਂ ਵਿੱਚ ਰਹਿੰਦੇ ਸਿੱਖ, ਉਹਨਾਂ ਨੂੰ ਆਪਣੇ ਦਾੜ੍ਹੀ ਕੇਸ ਰੱਖਣੇ ਚਾਹੀਦੇ।
ਵਾਹ ਜੀ ਵਾਹ।
ਅੰਮ੍ਰਿਤ ਵੀ ਛਕਣਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ।
ਵਾਹ ਜੀ ਵਾਹ।
ਇਹੋ ਅਸੀਂ ਵੱਧ ਤੋਂ ਵੱਧ ਤੇ ਇਹੋ ਪ੍ਰੇਰਿਤ ਕਰਾਂਗੇ, ਸਾਡਾ ਧਰਮ ਹੈ ਜੀ।
ਬਿਲਕੁਲ, ਬਿਲਕੁਲ।
ਹਨਾ, ਅਸੀਂ ਧਰਮ ਦੇ ਆਪਣੇ ਦੇ ਤਹਿਤ ਅਸੀਂ ਇਹੋ ਕਹਾਂਗੇ ਵੀ ਵੱਧ ਤੋਂ ਵੱਧ ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣੀਏ, ਗੁਰੂ ਨੂੰ ਮੰਨੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਹੋਰ ਕਿਸੇ ਨੂੰ ਸੀਸ ਵੀ ਨਾ ਨਿਵਾਈਏ, ਹਨਾ ਜੀ।
ਵਾਹ ਜੀ ਵਾਹ, ਬਿਲਕੁਲ।
ਹਾਂਜੀ। ਤੇ ਸਾਡੇ ਜਿਹੜੇ ਗੁਰੂ ਆ, ਸਾਨੂੰ ਦਸਵੇਂ ਪਾਤਸ਼ਾਹ ਮਹਾਰਾਜ ਨੇ ਇਹੋ ਹੀ ਸਿੱਖਿਆ ਦਿੱਤੀ ਹੈ ਕਿ ਗੁਰੂ ਮਾਨਿਓ ਗ੍ਰੰਥ।
ਬਿਲਕੁਲ, ਬਿਲਕੁਲ।
ਸਾਡਾ ਗੁਰੂ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਹੈ।
ਬਿਲਕੁਲ, ਬਿਲਕੁਲ।
ਸਾਨੂੰ ਹੋਰ ਕਿਸੇ ਦੇ, ਮਤਲਬ ਹੋਰ ਕਿਤੇ ਪੀਰ ਫਕੀਰ ਦੇ ਜਾਂ ਕਿਸੇ ਵੀ ਜਗ੍ਹਾ ਤੇ ਸਾਨੂੰ ਸੀਸ ਨਹੀਂ ਨਿਵਾਉਣਾ ਚਾਹੀਦਾ।
ਨਹੀਂ ਨਿਵਾਉਣਾ ਚਾਹੀਦਾ।
ਅਸੀਂ ਤੇ ਇਹੋ ਸੰਦੇਸ਼ ਦੇਵਾਂਗੇ ਕਿ ਸਾਡਾ ਜਿਹੜਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਹੈ, ਬਿਲਕੁਲ। ਉਹਨਾਂ ਨੂੰ ਹੀ ਮੰਨਣਾ ਚਾਹੀਦਾ।
ਮੰਨਣਾ ਚਾਹੀਦਾ।
ਉਹਨੂੰ ਸੀਸ ਨਿਵਾਓ।
ਬਿਲਕੁਲ।
ਜੋ ਮੈਂ ਵਾਅਦੇ ਨਾਲ ਕਹਿਣਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਜਿਹੜੀ ਵੀ ਅਰਦਾਸ ਕਰਾਂਗੇ, ਜੋ ਮੰਗਾਂਗੇ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਾਨੂੰ ਗੁਰੂ ਮਹਾਰਾਜ ਪੂਰੀ ਹੁੰਦੀ ਹੈ।
ਪੂਰੀ ਹੁੰਦੀ। ਦੇਖੋ ਜੀ, ਵਾਹ ਜੀ ਵਾਹ। ਤੇ ਬਹੁਤ ਬਹੁਤ ਹੀ ਧੰਨਵਾਦ ਤੁਹਾਡਾ। ਹਾਂਜੀ। ਤੇ ਮੈਂ ਸਰੋਤਿਆਂ ਨੂੰ ਵੀ ਇਹੀ ਸੰਦੇਸ਼ ਤੇ ਇੱਕ ਅਪੀਲ ਕਰਨਾ ਚਾਹੁੰਦਾ ਵਾਂ ਵੀ ਚਲੋ ਜੋ ਪਹਿਲੋਂ ਗਲਤੀਆਂ ਹੋਈਆਂ ਠੀਕ ਆ, ਆਪਾਂ ਨੂੰ ਕਵੀਸ਼ਰੀ, ਆਪਣੇ ਢਾਡੀ ਪ੍ਰਚਾਰਕ, ਕਥਾਵਾਚਕ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਵਿਆਹਾਂ ਸ਼ਾਦੀਆਂ ਤੇ ਉਹਨਾਂ ਨੂੰ ਸੱਦਣਾ ਚਾਹੀਦਾ ਵਾ ਤੇ ਪੰਜਾਬ ਦੇ ਬਦਲਾਅ ਲਿਆਉਣਾ ਚਾਹੀਦਾ। ਤੇ ਸਭ ਤੋਂ ਪਹਿਲੋਂ ਤੁਹਾਡਾ ਧੰਨਵਾਦ। ਤੇ ਚੰਗਾ ਸੁਣੋ ਤੇ ਚੰਗਾ ਬੋਲੋ ਤੇ ਸਿੱਖੀ ਤੇ ਪੰਜਾਬ ਨੂੰ ਪਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।